ਕਬੀਰ ਜੀ ਅੱਜ ਦੇ ਮੁੱਖ ਵਾਕ ਵਿੱਚ ਕਹਿੰਦੇ ਨੇ, ਸੁਖ ਮੰਗਤ ਦੁੱਖ ਆਗੇ ਆਗੇ ਆਵੇ। ਸੁੱਖ ਮੰਗਦਾ ਹਾਂ, ਦੁੱਖ ਅੱਗੇ ਖੜਾ, ਅੱਗੇ ਆ ਜਾਂਦਾ ਹੈ। ਕੀ ਸੁੱਖ ਮੰਗਾਂ, ਕੀ ਬੇਨਤੀ ਕਰਾਂ ਵਾਹਿਗੁਰੂ ਜੀ ਦੇ ਅੱਗੇ? ਜਾਂ ਆਪਣੀ ਮਿਹਨਤ ਦੇ ਨਾਲ ਜਿਹੜੇ ਪਦਾਰਥ ਇਕੱਠੇ ਕਰ ਲਵਾਂ ਸੁੱਖ ਦੀ ਖਾਤਰ, ਇਹਨਾਂ ਵਿੱਚ ਤਾਂ ਕੁਝ ਵੀ ਸੁੱਖ ਨਹੀਂ ਮਿਲਦਾ ਪਿਆ। ਜਿਨ੍ਹਾਂ ਦੇ ਲਈ ਆਪਣਾ ਆਪਣੇ ਸਵਾਸ, ਜਿਨ੍ਹਾਂ ਦੇ ਲਈ ਆਪਣੇ ਸਵਾਸ ਲੇਖੇ ਵਿੱਚ ਲਗਾ ਦਿੱਤੇ, ਆਪਣੀ ਪੂਰੀ ਜ਼ਿੰਦਗੀ ਲਗਾ ਦਿੱਤੀ ਹੈ, ਜਿਨ੍ਹਾਂ ਨੂੰ ਪਾਲਦੇ ਆ ਪਾਲਦੇ ਆ ਉਹ ਵੀ ਬਾਂਹ ਨਹੀਂ ਫੜਦੇ, ਧੋਖੇ ਦੇ ਨਾਲ ਬਾਹਰ ਲੈ ਕੇ ਜਾਂਦੇ ਤੇ ਬਿਰਧ ਘਰ ਦੇ ਆਸ਼ਰਮ ਦੇ ਵਿੱਚ ਛੱਡ ਕੇ ਆ ਜਾਂਦੇ। ਔਰ ਲਾਸਟ ਵਿੱਚ ਇੱਕੋ ਵਾਕ ਕਹਿੰਦੇ ਨੇ, ਸਾਡੇ ਲਈ ਕੀਤਾ ਹੀ ਕੀ ਹੈ? ਹਰ ਇੱਕ ਸਵਾਸ ਕੁਰਬਾਨ ਕਰ ਦਿੰਦਾ ਹੈ ਬੰਦਾ ਜਿਨ੍ਹਾਂ ਦੀ ਖਾਤਰ। ਉਹ ਕੀ ਕਹਿੰਦੇ ਨੇ? ਸਾਡੇ ਲਈ ਕੀਤਾ ਹੀ ਕੀ ਹੈ? ਮੈਂ ਛੋਟੇ ਛੋਟੇ ਵਾਕ ਲਿਖਦਾ, ਇੱਕ ਵਾਕ ਆਪ ਜੀ ਨੂੰ ਸੁਣਾ ਦਿਆਂ। ਜਿਨ੍ਹਾਂ ਮਿੱਤਰਾਂ ਨੂੰ ਮੈਂ ਸਣੇ ਜੁੱਤੀ, ਭਾਵ ਕਿ ਜੁੱਤੀ ਦੇ ਨਾਲ ਜਿਨ੍ਹਾਂ ਮਿੱਤਰਾਂ ਨੂੰ ਮੈਂ ਆਪਣੇ ਬੈੱਡ ਤੇ ਸੁਆਉਂਦਾ ਰਿਹਾ, ਜਦੋਂ ਉਹਨਾਂ ਦਾ ਘਰ ਬਣ ਗਿਆ ਨਾ, ਤੇ ਮੈਨੂੰ ਚੱਪਲਾਂ ਬਾਹਰ ਕੱਢਣ ਦਾ ਸਲੀਕਾ ਸਿਖਾ ਦਿੱਤਾ। ਜਦੋਂ ਮਿੱਤਰਾਂ ਕੋਲ ਕੋਈ ਵੀ ਝੁੱਗੀ ਦਾ ਘਰ ਨਹੀਂ ਸੀ, ਤੇ ਮੇਰੇ ਘਰ ਵਿੱਚ ਮੇਰੇ ਬਿਸਤਰੇ ਤੇ ਚੱਪਲਾਂ ਤਾਂ ਜੁੱਤੀਆਂ ਪਾ ਕੇ ਸੋ ਜਾਂਦੇ ਸਨ। ਜਦੋਂ ਉਹਨਾਂ ਦਾ ਘਰ ਬਣ ਗਿਆ ਤੇ ਜੁੱਤੀ ਨਿਕਾਲਣ ਦਾ ਤਰੀਕਾ ਕੀ ਹੈ, ਚੱਪਲ ਗੇਟ ਤੋਂ ਬਾਹਰ ਨਿਕਲਦੇ, ਇਹ ਮੈਨੂੰ ਸਲੀਕਾ ਸਿਖਾ ਦਿੱਤਾ ਲੋਕਾਂ ਨੇ। ਮੈਂ ਤਾਂ ਉਹਨਾਂ ਦੇ ਘਰ ਚੱਪਲ ਪਾ ਕੇ ਵੀ ਨਹੀਂ ਜਾ ਸਕਦਾ। ਕਹਿੰਦੇ ਅਕਲ ਨਹੀਂ ਹੈ ਤੁਹਾਨੂੰ, ਪੜ੍ਹੇ ਲਿਖੇ ਨਹੀਂ ਹੋ, ਜੁੱਤੀ ਬਾਹਰ ਕੱਢੀ ਦਾ, ਬਾਹਰ ਕੱਢ ਕੇ ਆਇਆ ਕਰੋ। ਜਦੋਂ ਮਿੱਤਰਾਂ ਦੇ ਘਰ ਬਣ ਜਾਂਦੇ ਹੈ ਨਾ, ਜਦੋਂ ਬੱਚਾ ਬੁਰਕੀ ਨਹੀਂ ਚੱਕ ਸਕਦਾ ਮੂੰਹ ਦੇ ਵਿੱਚ, ਮਾਂ ਅਤੇ ਪਿਤਾ ਆਪਣੇ ਮੂੰਹ ਦੀ ਬੁਰਕੀ ਕੱਢ ਕੇ ਬੱਚੇ ਦੇ ਮੂੰਹ ਵਿੱਚ ਪਾ ਦਿੰਦੇ ਨੇ। ਜਦੋਂ ਮਾਪੇ ਬਿਮਾਰ ਹੋ ਜਾਂਦੇ ਨੇ, ਕਹਿੰਦੇ ਬੁੱਢੇ ਦੀ ਤਾਂ ਸਮਝ ਨਹੀਂ ਲੱਗਦੀ ਕੀ ਬੋਲਦਾ ਰਹਿੰਦਾ, ਪਾਣੀ ਮੰਗਦਾ ਕਿ ਚਾਹ, ਕੁਛ ਨਹੀਂ ਚਾਹੀਦਾ ਉਹਨਾਂ ਨੂੰ, ਨਾ ਚਾਹ ਚਾਹੀਦੀ ਹੈ ਤੇ ਨਾ ਦੁੱਧ। ਭੁੱਖੇ ਰਹਿ ਸਕਦੇ ਮਾਪੇ, ਸਿਰਫ ਇੱਕ ਚੀਜ਼ ਚਾਹੀਦੀ ਹੈ ਉਹਨਾਂ ਨੂੰ, ਸਾਥ, ਕਿ ਇੱਕ ਘੰਟਾ ਜਾਂ ਦੋ ਘੰਟੇ ਉਹਨਾਂ ਦੇ ਕੋਲ ਸਿਰਫ ਬੈਠ ਜਾਣ, ਇਤਨਾ ਸਾਥ ਚਾਹੀਦਾ। ਮਨੁੱਖ ਆਪਣੇ ਬੱਚੇ ਨਾਲ ਜੋ ਬੋਲਦਾ ਨਹੀਂ, ਛੇ ਮਹੀਨੇ ਦਾ ਹੈ, ਅੱਠ ਮਹੀਨੇ ਦਾ ਹੈ, ਲੰਮਾ ਪਿਆ ਹੈ, ਬੈਠ ਵੀ ਨਹੀਂ ਸਕਦਾ ਆਪਣੀ ਸੱਤਿਆ ਦੇ ਨਾਲ, ਮਨੁੱਖ ਜਾਂਦਾ ਤੇ ਉਹਦੇ ਨਾਲ ਗੱਲਾਂ ਕਰਦਾ, ਅੱਧੇ ਅੱਧੇ ਘੰਟੇ ਤੱਕ ਗੱਲਾਂ ਕਰਦਾ ਰਹਿੰਦਾ, ਇੱਕ ਇੱਕ ਘੰਟੇ ਗੱਲਾਂ ਕਰਦਾ ਰਹਿੰਦਾ। ਇਹ ਮੇਰਾ ਬੱਚਾ, ਮੇਰਾ ਫਲਾਨਾ, ਮੇਰਾ ਮੁੰਸੀ, ਮੇਰਾ ਇਹ। ਉਹ ਚੁੱਪ ਬੈਠਾ, ਦੇਖਦਾ ਹੱਸ ਪੈਂਦਾ, ਨਹੀਂ ਦੇਖਦਾ ਤੇ ਚੁੱਪ ਹੈ। ਦੂਸਰੇ ਪਾਸੇ ਨੂੰ ਵੇਖ ਰਿਹਾ ਤੇ ਚੁਟਕੀਆਂ ਵਜਾ ਕੇ, ਤਾੜੀ ਵਜਾ ਕੇ ਆਪਣੇ ਵੱਲ ਨੂੰ ਉਹਦਾ ਧਿਆਨ ਖਿੱਚਦਾ। ਉਹ ਬੋਲਦਾ ਹੀ ਨਹੀਂ, ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ। ਇਹ ਆਪੇ ਹੀ ਗੱਲਾਂ ਕਰਦਾ ਰਹਿੰਦਾ, ਜਵਾਬ ਵੀ ਆਪੇ ਮੰਗਦਾ ਰਹਿੰਦਾ। ਕਹਿੰਦੇ ਮੇਰੇ ਸੋਨੂ ਦੁੱਧੂ ਪੀਏਗਾ, ਫਲਾਣਾ ਕਰੇਗਾ, ਥੱਕ ਗਿਆ ਹੁਣ। ਜਵਾਬ ਵੀ ਆਪੇ ਲੈਂਦਾ ਰਹਿੰਦਾ, ਗੱਲਾਂ ਵੀ ਕਰਦਾ ਰਹਿੰਦਾ, ਬੱਚਾ ਬੋਲਦਾ ਹੀ ਨਹੀਂ। ਮਾਪੇ ਤਰਸਦੇ ਰਹਿੰਦੇ। ਤੇ ਇੱਕ ਗੱਲ ਸਾਡੇ ਨਾਲ ਵੀ ਕਰ ਲੈ। ਕਹਿੰਦਾ ਕਿ ਮਾਪਿਆਂ ਦੇ ਨਾਲ ਕੀ ਗੱਲ ਕਰਾਂ? ਜੇ ਮਾਪਿਆਂ ਦੇ ਨਾਲ ਕੀ ਗੱਲ ਕਰਾਂ ਤੇ ਬੱਚੇ ਦੇ ਨਾਲ ਕੀ ਗੱਲਾਂ ਕਰਦਾ? ਜਿਹੜਾ ਇਹ ਕਹਿੰਦਾ ਮੇਰਾ ਛੋਨੂ ਦੁੱਧੂ ਪੀਏਗਾ, ਇਤਨੀ ਮਾਂ ਦੇ ਨਾਲ ਵੀ ਗੱਲਾਂ ਕਰਕੇ ਕਿ ਮਾਂ ਦੁੱਧ ਪੀਣਾ, ਮਾਂ ਚਾਹ ਲੈ ਕੇ ਆਵਾਂ, ਇੰਨੀ ਗੱਲ ਪੁੱਛ ਲੈ ਬਸ। ਕਹਿੰਦੇ ਮਾਪਿਆਂ ਨੇ ਕੀਤਾ ਹੀ ਕੀ ਹੈ ਸਾਡੇ ਲਈ? ਸੁੱਖ ਦੀ ਖਾਤਰ ਮਨੁੱਖ ਇਹ ਸਾਰਾ ਕੁਝ ਇਜਾਦ ਕਰ ਲੈਂਦਾ ਹੈ। ਜਿਤਨਾ ਸਮਝ ਅਨੇ ਪਦਾਰਥਾਂ ਵਿੱਚ ਸੁੱਖ ਮਿਲਣਾ ਨਹੀਂ ਮਿਲਦਾ। ਸੁੱਖ ਕੀ ਹੈ? ਸਤਿਗੁਰੂ ਜੀ ਕਹਿੰਦੇ ਨੇ, ਸੁਖ ਦੁੱਖ ਇਸ ਮਨ ਕੀ ਬਿਰਥਾ ਤੁਝੀ ਆਗੈ ਸਾਰੈ। ਦੂਜੀ ਪੰਕਤੀ, ਦੁੱਖ ਸੁਖ ਇਸ ਮਨ ਕੀ ਬਿਰਥਾ ਤੁਮ ਹੀ ਆਗੈ ਸਾਰਨਾ।
ਦੋ ਅੱਖਰਾਂ ਦਾ ਫਰਕ ਹੈ, ਪੰਗ ਦੋਨੋਂ ਪੰਕਤੀਆਂ ਦਾ ਅਰਥ ਅਤੇ ਭਾਵ ਇੱਕੋ ਹੀ ਹੈ। ਸੁੱਖ ਅਤੇ ਦੁੱਖ, ਸੁੱਖ ਅਤੇ ਦੁੱਖ ਕੀ ਨੇ? ਮਨ ਦੀ ਬਿਰਥਾ, ਮਨ ਦੀ ਅਵਸਥਾ ਬੇਨਤੀ ਹੈ, ਤੜਫ ਹੈ। ਦੁੱਖ ਅਤੇ ਸੁੱਖ ਕਿਸ ਨੂੰ ਵਿਆਪਦੇ ਨੇ? ਮਨ ਨੂੰ। ਤੇ ਅੱਜ ਦੇ ਮੁੱਖ ਵਾਕ ਦੇ ਵਿੱਚ ਮਨ ਦੀ ਗੱਲ ਸਮਝਾਈਏ ਬਹੁਤ ਬਰੀਕ ਨਾਲ ਕਬੀਰ ਜੀ ਨੇ। ਲਾਸਟ ਦੀਆਂ ਪੰਕਤੀਆਂ ਦੇ ਵਿੱਚ ਮਨ ਦੀ ਗੱਲ ਕੀਤੀ ਹੈ, ਤੇ ਜਿਹੜੀਆਂ ਸ਼ੁਰੂ ਦੀਆਂ ਪੰਕਤੀਆਂ ਕੀਤੀਆਂ, ਉਦਾਹਰਨ ਦਿੱਤਾ ਕਿ ਵੀ ਮੈਂ ਸੁੱਖ ਮੰਗਦਾ, ਦੁੱਖ ਅੱਗੇ ਆ ਜਾਂਦਾ ਹੈ। ਤੇ ਇਹ ਜਿਹੜਾ ਸੁੱਖ ਅਤੇ ਦੁੱਖ ਨੇ, ਸਤਿਗੁਰੂ ਜੀ ਕਹਿੰਦੇ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ, ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ। ਇਹ ਦੋ ਕੱਪੜੇ ਨੇ, ਦੁੱਖ ਅਤੇ ਸੁੱਖ। ਇੱਕ ਨੂੰ ਪਾਉਂਦਾ ਹੈ, ਗੰਦਾ ਹੋ ਜਾਂਦਾ ਹੈ, ਉਹਨੂੰ ਕੱਢ ਦਿੰਦਾ ਤੇ ਦੂਸਰਾ ਪਾ ਲੈਂਦਾ, ਦੂਸਰਾ ਗੰਦਾ ਹੁੰਦਾ ਤੇ ਪਹਿਲੇ ਨੂੰ ਪਾ ਲੈਂਦਾ, ਦੋਵਾਂ ਨੂੰ ਪਹਿਨਦਾ ਰਹਿੰਦਾ, ਇੱਕ ਨੂੰ ਕੱਢ ਦਿੰਦਾ ਹੈ। ਇਸੇ ਤਰੀਕੇ ਨਾਲ ਕਦੇ ਦੁੱਖ ਆਉਂਦਾ ਹੈ, ਸਦੀਵੀ ਨਹੀਂ ਹੈ, ਪੱਕਾ ਨਹੀਂ ਹੈ, ਉਹ ਕੱਢਣਾ ਪੈਂਦਾ ਹੈ ਦੁੱਖ। ਸੁੱਖ ਆ ਜਾਂਦਾ। ਮਤਾ ਸਮਝ ਲੈਣਾ ਕਿ ਹਮੇਸ਼ਾ ਦੇ ਲਈ ਪੂਰਨਮਾਸ਼ੀ ਹੈ, ਨਹੀਂ, ਮੱਸਿਆ ਨੇ ਵੀ ਚੜਨਾ ਹੈ।